ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome ਕਰਦੇ ਹਾਂ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਇਹ ਕੱਲ੍ਹ ਸ਼ਾਮ ਦਾ ਵੀਡੀਓ ਹੈ ਜੀ। ਕੱਲ੍ਹ ਸ਼ਾਮ ਨੂੰ ਫਿਰ ਖੁਸ਼ੀ ਨੇ ਬਣਾਈ ਸੀਗੀ ਚਾਹ ਤੇ ਇਹ ਆਪਣੇ ਲਈ ਬਣਾ ਕੇ ਲਿਆਈ ਸੀਗੀ ਇਹ ਕੱਲਾ ਭੁਜੀਆ ਪਾ ਕੇ ਭੇਲਪੁਰੀ ਭੁਜੀਏ ਦੀ, ਹੈ ਨਾ? ਹਾਂਜੀ। ਤੇ ਇਸ ਤੋਂ ਬਾਅਦ ਦੇਖੋ ਜੀ, ਰਵਨੀਤ ਜਿਹੜੀ ਹੈ ਇਹ ਜਿੱਦ ਕਰ ਰਹੀ ਸੀ ਕਿ ਮੈਂ ਚਾਹ ਮਤਲਬ ਵੱਲ ਜਾਣਾ, ਤੇ ਫਿਰ ਆਪਾਂ ਇਹਨੂੰ ਦਿੱਤੇ ਬਿਸਕਿਟ ਤੇ ਇਹਨੂੰ ਟਿਕਾਇਆ। ਇਸ ਤੋਂ ਬਾਅਦ ਰਾਤ ਨੂੰ ਮੈਂ ਲੱਗੀ ਸੀਗੀ ਰੋਟੀ ਦੀ ਤਿਆਰੀ ਦੇ ਵਿੱਚ ਤੇ ਫਿਰ ਮੈਂ ਚਟਨੀ ਬਣਾਈ ਧਨੀਏ ਦੀ। ਇਹਦੇ ਵਿੱਚ ਪਿਆਜ਼, ਟਮਾਟਰ, ਧਨੀਆ ਤੇ ਕਾਲਾ ਨਮਕ ਪਾਇਆ ਆਪਾਂ। ਹਾਂਜੀ, ਕਾਲਾ ਨਮਕ ਪਾ ਕੇ ਇਸ ਤੋਂ ਬਾਅਦ ਫਿਰ ਮੈਂ ਪਾਇਆ ਇਹਦੇ ਵਿੱਚ 2 ਚਮਚ ਦਹੀਂ। ਇਹ ਦਹੀਂ ਵਾਲਾ ਚਟਨੀ ਬਹੁਤ ਟੇਸਟੀ ਬਣਦਾ, ਤੁਸੀਂ ਵੀ ਬਣਾ ਕੇ ਦੇਖਿਓ। ਮੈਂ ਦਹੀਂ 2 ਚਮਚ ਹੀ ਪਾਈ ਸੀ, ਤੁਸੀਂ ਮਤਲਬ ਕਿ 3 ਜਾਂ 4 ਚਮਚ ਵੀ ਪਾ ਸਕਦੇ ਹੋ। ਜਿੰਨੀ ਜ਼ਿਆਦਾ ਦਹੀਂ ਹੋਏਗੀ, ਉਨੀ ਜ਼ਿਆਦਾ ਚਟਨੀ ਵਧੀਆ ਬਣਦੀ ਹੈ। ਮੈਂ ਫਿਲਹਾਲ 2 ਹੀ ਚਮਚ ਪਾਈ ਸੀਗੀ ਕਿਉਂਕਿ ਮੇਰੇ ਕੋਲ ਥੋੜ੍ਹੀ ਦਹੀਂ ਸੀਗੀ ਇਸ ਟਾਈਮ 'ਤੇ। ਤੇ ਇਸ ਤੋਂ ਬਾਅਦ ਮੈਂ ਨਾਲ ਹੀ ਇਹ ਜਿਹੜੀ ਮੋਟੀ ਮਿਰਚ ਹੁੰਦੀ ਹੈ ਨਾ, ਹਰੀ ਮਿਰਚ, ਇਹ ਫਰਾਈ ਕਰਨ ਲੱਗ ਗਈ ਸੀਗੀ। ਖੁਸ਼ੀ ਕਹਿ ਰਹੀ ਸੀ ਕਿ ਮਿਰਚੀ ਖਾਣ ਦਾ ਮਨ ਹੈ, ਫਿਰ ਮੈਂ ਮਿਰਚ ਫਰਾਈ ਕਰ ਲਈ। ਇਹ ਦਹੀਂ ਵਾਲੀ ਦਹੀਂ ਇਹਦੇ ਵਿੱਚ ਵੀ ਪਾਈ ਸੀਗੀ ਥੋੜ੍ਹੀ ਜਿਹੀ। ਇਹ ਦਹੀਂ ਵਾਲੀ ਮਿਰਚੀ ਫਰਾਈ ਕੀਤੀ ਹੈ, ਇਹ ਸਿੰਪਲ ਕੱਢ ਲਈ ਸੀ ਵਿਦਆਊਟ ਦਹੀਂ ਦੇ। ਤੇ ਇਹ ਸੀਗੀ ਕੜ੍ਹੀ ਜੀ। ਇਹ ਸਾਡਾ ਕੱਲ੍ਹ ਰਾਤ ਦਾ ਸ਼ਾਹੀ ਖਾਣਾ ਤਿਆਰ ਹੋ ਗਿਆ ਸੀ। ਚਟਨੀ ਬਣਾਈ ਇਸ ਲਈ ਸੀਗੀ ਇਡਲੀ ਲਈ ਕਿ ਅੱਜ ਸਵੇਰੇ ਇਡਲੀ ਬਣਾਉਣੀ ਸੀਗੀ, ਉਹਦੇ ਲਈ ਮੈਂ ਰਾਤ ਨੂੰ ਹੀ ਚਟਨੀ ਤਿਆਰ ਕਰਕੇ ਰੱਖ ਲਈ ਸੀ। ਤੇ ਆਪਾਂ ਖਾਧੀਆਂ ਸੀਗੀਆਂ ਰਾਤੀ ਆ ਮਿਰਚ ਜਿਹੜੀਆਂ ਫਰਾਈ ਕੀਤੀਆਂ ਨੇ ਨਾ ਦਹੀਂ ਵਾਲੀਆਂ, ਇਹ ਫਸਟ ਟਾਈਮ ਟਰਾਈ ਕੀਤੀਆਂ ਸੀਗੀਆਂ ਮੈਂ ਦਹੀਂ ਵਾਲੀਆਂ। ਇੰਸਟਾ 'ਤੇ ਕਾਫੀ ਵਾਇਰਲ ਹੋ ਰਹੀਆਂ, ਮੈਂ ਕਿਹਾ ਚਲੋ ਆਪਾਂ ਵੀ ਟਰਾਈ ਕਰਕੇ ਦੇਖ ਲਈਏ ਤੇ ਬਹੁਤ ਸਵਾਦ ਬਣੀਆਂ ਸੀ। ਨਾਲ ਸੀਗੀ ਆਪਣੇ ਕੜ੍ਹੀ। ਇਸ ਤੋਂ ਬਾਅਦ ਜੀ ਬੱਚਿਆਂ ਨੂੰ ਰੋਟੀ ਰੂਟੀ ਖਵਾਉਣ ਤੋਂ ਬਾਅਦ ਇਹ ਅਗਲੇ ਦਿਨ ਦਾ, ਯਾਨੀ ਕਿ ਅੱਜ ਸਵੇਰ ਦਾ ਵਲੌਗ ਹੈ ਜੀ ਇਹ। ਅੱਜ ਮਾਰਨਿੰਗ ਟਾਈਮ ਮੈਂ ਇੱਥੇ ਇਡਲੀ ਦੀ ਤਿਆਰੀ ਕਰ ਰਹੀ ਸੀਗੀ। ਸੂਜੀ ਜਿਹੜੀ ਹੈ ਇਹ ਮੈਂ ਪਾ ਲਈ ਸੀਗੀ, ਥੋੜ੍ਹੀ ਮੈਨੂੰ ਘੱਟ ਲੱਗੀ, ਮੈਂ ਫਿਰ ਦੁਬਾਰਾ ਐਨਵੈਲਪ 'ਚੋਂ ਲੈ ਕੇ, ਇਹਦੇ ਵਿੱਚੋਂ ਪੋਲੀਥੀਨ 'ਚੋਂ ਲੈ ਕੇ ਫਿਰ ਦੁਬਾਰਾ ਪਾਈ। ਤੇ ਇੱਥੇ ਇਹਨੂੰ ਨਾ ਮੈਂ ਸੂਜੀ ਨੂੰ ਬਰੀਕ ਕਰ ਲਿਆ ਸੀ ਕਿਉਂਕਿ ਸੂਜੀ ਜਿੰਨੀ ਬਰੀਕ ਹੋਏਗੀ ਉਨੀ ਜ਼ਿਆਦਾ ਵਧੀਆ ਬਣੇਗੀ।
ਇੱਕ ਵਾਰੀ ਇਹਨੂੰ ਮੈਂ ਮਤਲਬ ਕਿ ਕਰਕੇ ਰੱਖ ਲਿਆ ਸੀਗਾ ਗ੍ਰਾਈਂਡ। ਇਸ ਤੋਂ ਬਾਅਦ ਮੈਂ ਨਾਲ ਹੀ ਸਬਜ਼ੀ ਦੀ ਇੱਥੇ ਤਿਆਰੀ ਕਰ ਰਹੀ ਸੀਗੀ ਅਤੇ ਸਬਜ਼ੀ ਦੇ ਲਈ ਪਿਆਜ਼ ਜਿਹੜੇ ਸੀਗੇ ਉਹ ਮੇਰੇ ਭੁੰਨ ਚੁੱਕੇ ਸੀਗੇ ਲਗਭਗ, ਅਤੇ ਫਿਰ ਇੱਥੇ ਬੇਸਿਕ ਮਸਾਲੇ ਐਡ ਕੀਤੇ ਆਪਾਂ ਇਹਦੇ ਵਿੱਚ, ਸਬਜ਼ੀ ਦੇ ਵਿੱਚ। ਇਸ ਤੋਂ ਬਾਅਦ ਬੇਸਿਕ ਮਸਾਲੇ ਐਡ ਕਰਨ ਤੋਂ ਬਾਅਦ ਫਿਰ ਟਮਾਟਰ ਸੀਗਾ ਜਿਹੜਾ ਇਹ ਪੀਸ ਕੇ ਪਾਤਾ ਸੀ ਸਬਜ਼ੀ ਦੇ ਵਿੱਚ। ਉੱਧਰ ਸਬਜ਼ੀ ਨੂੰ ਲੱਗ ਰਹੀ ਸੀ ਜੀ ਆਪਣੀ ਪੋਨੀ, ਅਤੇ ਫਿਰ ਇੱਧਰ ਨਾਲ ਹੀ ਮੈਂ ਕਰ ਲਈ ਆਪਣੀ ਇਡਲੀ ਦੀ ਤਿਆਰੀ। ਥੋੜ੍ਹੀ ਬਹੁਤ ਕਰਕੇ ਰੱਖ ਦੇਣੀ ਹੈ ਇੱਥੇ, ਜਿਸ ਤਰ੍ਹਾਂ ਕਿ ਮੈਂ ਇਹਦੇ ਵਿੱਚ ਪਾਈ ਥੋੜ੍ਹੀ ਜਿਹੀ ਦਹੀਂ, ਪਾਣੀ ਪਾਇਆ ਔਰ ਇਹਨੂੰ ਮੈਂ ਨਾ ਮਤਲਬ ਕਿ ਇਹਦੇ ਵਿੱਚ ਆਪਾਂ ਲੰਪਸ ਨਹੀਂ ਰਹਿਣ ਦੇਣੇ। ਇਸ ਤਰ੍ਹਾਂ ਇਹਨੂੰ ਮਿਕਸ ਕਰਕੇ ਅਤੇ ਇੱਕ ਵਾਰੀ ਇਹਨੂੰ ਮੈਂ ਢੱਕ ਕੇ ਰੱਖ ਦੇਵਾਂਗੀ। ਹਾਂਜੀ, ਇਹ ਬਿਲਕੁਲ ਇਹਦੇ ਵਿੱਚੋਂ ਇਹ ਦੇਖੋ ਲੰਪਸ ਨਹੀਂ ਰਹੇ ਅਤੇ ਫਿਰ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੱਤਾ। ਇਸ ਤੋਂ ਬਾਅਦ ਫਿਰ ਮੈਂ ਸਵੇਰ ਦੇ ਟਾਈਮ ਦੀ, ਯਾਨੀ ਕਿ ਚਾਹ ਦੀ ਤਾਂ ਹੁੰਦੀ ਹੈ ਨਾ, ਉਸ ਤੋਂ ਬਾਅਦ ਫਿਰ ਮੈਂ ਚਾਹ ਆਪਣੇ ਲਈ ਇੱਥੇ ਚਾਹ ਮੈਂ ਬਣਾ ਲਈ ਸੀਗੀ ਪਹਿਲੇ ਹੀ, ਅਤੇ ਫਿਰ ਇੱਥੇ ਮੈਂ ਪੀਣ ਲੱਗ ਗਈ ਸੀਗੀ ਚਾਹ। ਜਿੰਨੀ ਦੇਰ ਤੱਕ ਮੇਰੀ ਸਬਜ਼ੀ ਬਣੇਗੀ, ਉਨੀ ਟਾਈਮ 'ਚ ਮੈਂ ਚਾਹ ਪੀ ਲੈਣੀ ਹੈ। ਹਾਂਜੀ, ਫੁਲਕੇ ਸੀਗੇ, ਫੁਲਕੇ ਸਵੇਰ ਦੇ ਟਾਈਮ 'ਤੇ ਇਹ ਹੁੰਦਾ ਕਿ ਸਿਰਫ ਹਸਬੈਂਡ ਦੇ ਲਈ ਹੀ ਬਣਾਉਣੇ ਹੁੰਦੇ ਹੈ, ਉਹ ਵੀ ਨਾਲ ਵਾਸਤੇ ਚਾਰ ਫੁਲਕੇ ਬਣਾਉਣੇ ਹੁੰਦੇ ਆ, ਅਤੇ ਇਸ ਕਰਕੇ ਜ਼ਿਆਦਾ ਟਾਈਮ ਫੁਲਕਿਆਂ ਨੂੰ ਲੱਗਦਾ ਨਹੀਂ, 5 ਕੁ ਮਿੰਟ ਦਾ, ਹਾਂਜੀ, 5 ਕੁ ਮਿੰਟ ਦਾ ਹੀ ਹੁੰਦਾ ਇਹ। ਅਤੇ ਇੱਥੇ ਮੈਂ ਆਪਣੀ ਚਾਹ ਬਣਾਉਣ ਤੋਂ ਬਾਅਦ ਫਿਰ ਆ ਗਈ ਹਾਂ ਕਿਚਨ ਦੇ ਵਿੱਚ, ਅਤੇ ਕਿਚਨ ਦੇ ਵਿੱਚ ਹੁਣ ਮੈਂ ਇੱਥੇ ਇਡਲੀ ਦੀ ਤਿਆਰੀ ਕਰ ਰਹੀ ਸੀਗੀ। ਜਿੰਨਾ ਕੁ ਮਟੀਰੀਅਲ ਪਹਿਲੇ ਸਿਰਫ ਦਹੀਂ ਅਤੇ ਪਾਣੀ ਮਿਕਸ ਕਰਕੇ ਰੱਖਤਾ ਸੀ, ਇੱਥੇ ਸੂਜੀ ਫੁੱਲ ਗਈ ਸੀ। ਇਸ ਤੋਂ ਬਾਅਦ ਫਿਰ ਇੱਥੇ ਮੈਂ ਪਾਇਆ ਇਹਦੇ ਵਿੱਚ ਈਨੋ ਅਤੇ ਥੋੜ੍ਹਾ ਜਿਹਾ ਨਮਕ। ਈਨੋ ਅਤੇ ਨਮਕ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਇਹਦੇ ਵਿੱਚ। ਪਾਣੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਬੀਟ ਕਰ ਲੈਣਾ। ਆਪਾਂ ਚਮਚ ਦੇ ਨਾਲ ਹੀ ਇਹਨੂੰ ਬੀਟ ਕਰ ਲੈਣਾ ਅੱਛੀ ਤਰ੍ਹਾਂ। ਅਤੇ ਇਹ ਪਲੇਟ 'ਤੇ ਮੈਂ ਲਗਾਇਆ ਸੀਗਾ ਫਿਰ ਥੋੜ੍ਹਾ ਜਿਹਾ ਦੇਸੀ ਘਿਓ। ਮੇਰੇ ਕੋਲ ਦੇਸੀ ਘਿਓ ਅਵੇਲੇਬਲ ਸੀਗਾ ਇਸ ਟਾਈਮ 'ਤੇ, ਅਤੇ ਮੈਂ ਉਹੀ ਲਗਾ ਲਿਆ। ਸਰਦੀਆਂ ਦੇ ਵਿੱਚ ਵੈਸੇ ਜੰਮ ਜਾਂਦਾ ਥੋੜ੍ਹਾ, ਹੈ ਨਾ। ਅਤੇ ਇਡਲੀ ਮੇਕਰ ਮੇਰੇ ਕੋਲ ਨਹੀਂ ਸੀਗਾ ਅਵੇਲੇਬਲ, ਇਸ ਕਰਕੇ ਮੈਂ ਇਡਲੀ ਬਣਾਈ ਹੈ ਕੜਾਹੀ ਦੇ ਵਿੱਚ। ਹਾਂਜੀ, ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ, ਇੱਕ ਕੌਲੀ ਰੱਖ ਕੇ ਨਾ ਫਿਰ ਉਹਦੇ ਉੱਪਰ ਪਲੇਟ ਰੱਖੀ ਤੁਹਾਡੇ ਸਾਹਮਣੇ। ਹੁਣ ਉਹ ਮਤਲਬ ਕਿ ਉਹ ਥਾਲੀ ਦੇ ਵਿੱਚ ਫਿਰ ਮੈਂ ਇਡਲੀ ਦਾ ਬੈਟਰ ਜਿਹੜਾ ਉਹ ਪਾਇਆ ਸੀਗਾ ਅਤੇ ਇਹਨੂੰ ਕਵਰ ਕਰਤਾ, ਦੇਖੋ ਕੜਾਹੀ ਨੂੰ। ਹੁਣ ਇਹ ਸਟੀਮ ਦੇ ਨਾਲ ਨਾਲ ਇਡਲੀ ਬਣਦੀ ਰਹੇਗੀ। ਇੱਥੇ ਫਿਰ ਮੈਂ ਨਾਲ ਹੀ ਕਰ ਲਈ ਸੀਗੀ ਇਡਲੀ ਦੇ ਮਸਾਲੇ ਦੀ, ਤੜਕੇ ਦੀ ਤਿਆਰੀ। ਹਾਂਜੀ, ਅਸੀਂ ਖੁਸ਼ੀ ਨੂੰ ਨਾ ਇਡਲੀ ਤੜਕੇ ਵਾਲੀ ਹੀ ਪਸੰਦ ਹੈ ਜ਼ਿਆਦਾਤਰ। ਇੱਥੇ ਮੈਂ ਚੈੱਕ ਕਰ ਰਹੀ ਸੀ ਕਿ ਬਣ ਗਈ ਹੈ। ਇਹ ਬਣ ਚੁੱਕੀ ਸੀਗੀ ਵੈਸੇ, ਮੇਰੇ ਤੋਂ ਥੋੜ੍ਹਾ ਟਾਈਮ ਜ਼ਿਆਦਾ ਰੱਖੀ ਗਈ ਇਹਦੇ 'ਤੇ ਗੈਸ 'ਤੇ, ਮਤਲਬ ਥੋੜ੍ਹਾ ਘੱਟ ਟਾਈਮ ਰੱਖਣੀ ਸੀਗੀ ਮੈਂ। ਚਲੋ ਖੈਰ, ਬਣੀ ਤਾਂ ਵਧੀਆ ਸੀਗੀ ਸਾਡੇ ਹਿਸਾਬ ਦੇ ਨਾਲ ਅਸੀਂ, ਕਿਉਂਕਿ ਫਰਾਈ ਕਰਕੇ ਹੀ ਬਣਾਉਂਦੀ ਹਾਂ ਮੈਂ ਤਾਂ ਇਹਨੂੰ ਤੜਕੇ ਦੇ ਲਗਾ ਕੇ ਜਿਸ ਤਰ੍ਹਾਂ ਕਿ। ਅਤੇ ਇੱਥੇ ਇਹਨੂੰ ਮੈਂ ਸਕੁਏਅਰ ਸ਼ੇਪ ਦੇ ਵਿੱਚ ਕੱਟ ਕਰ ਲਿਆ ਸੀਗਾ। ਲੋਕਾਂ ਦੀ ਹੁੰਦੀ ਹੈ ਗੋਲ ਇਡਲੀ, ਅਸੀਂ ਬਣਾਈ ਹੈ ਅੱਜ ਸਕੁਏਅਰ ਸ਼ੇਪ ਦੀ ਚੌਰਸ ਕਰਕੇ ਇਡਲੀ। ਹਾਂਜੀ, ਇਹ ਦੇਖੋ, ਫਿਰ ਇਹਨੂੰ ਮੈਂ ਫਰਾਈ ਕੀਤਾ, ਪਿਆਜ਼ ਪਾਏ ਸੀਗੇ ਇਹਦੇ ਵਿੱਚ ਆਪਾਂ, ਕੜ੍ਹੀ ਪੱਤਾ, ਪਿਆਜ਼, ਰਾਈ, ਓਰੀਗੈਨੋ, ਚਿਲੀ ਫਲੇਕਸ ਇਹ ਪਾ ਕੇ ਅਤੇ ਫਿਰ ਖੁਸ਼ੀ ਨੇ ਇਹ ਖਾਧੀ। ਇਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਆਪਣੇ ਕਲੀਨਿੰਗ ਦੇ ਕੰਮ 'ਤੇ, ਡੇਲੀ ਰੂਟੀਨ ਵਾਲੇ, ਹੈ ਨਾ। ਚਾਦਰ ਵਗੈਰਾ ਆਪਣੀ ਝਾੜ ਕੇ ਪ੍ਰੋਪਰ, ਮਤਲਬ ਕਿ ਇਸ ਤੋਂ ਬਾਅਦ ਚਾਦਰ ਮੈਂ ਚੇਂਜ ਨਹੀਂ ਕੀਤੀ ਕਿਉਂਕਿ ਹਾਲੇ ਇਹਨੂੰ 2 ਕੁ ਦਿਨ ਹੀ ਹੋਏ ਆ ਵਿਛਾਈ ਨੂੰ। ਸਰਦੀਆਂ ਦੇ ਦਿਨ ਹੈ ਅਤੇ ਸਰਦੀਆਂ ਦੇ ਦਿਨ ਦੇ ਵਿੱਚ ਆਪਾਂ ਚਾਦਰ ਨਿਕਲ ਜਾਂਦੀ ਆ ਕਾਫੀ ਦਿਨ। ਅਤੇ ਇੱਥੇ ਦੇਖੋ ਜੀ, ਰਵਨੀਤ ਕਰ ਰਹੀ ਸੀ ਬਾਹਰ ਜਾਣ ਦੀ ਜਿੱਦ। ਇਹਨੂੰ ਕੱਲ੍ਹ ਦਾ ਅਸੀਂ ਬਾਹਰ ਕੱਢਿਆ, ਹੁਣ ਇਹਨੂੰ ਇਹ ਕਿ ਮੈਨੂੰ ਬਾਹਰ ਹੀ ਕੱਢੋ। ਅਤੇ ਇੱਕ ਫਾਇਦਾ ਵੀ ਹੁੰਦਾ ਜਦੋਂ ਬੱਚਾ ਛੋਟਾ ਚੱਲਣ ਲੱਗ ਜੇ, ਅਤੇ ਨੁਕਸਾਨ ਵੀ ਹੁੰਦਾ। ਨੁਕਸਾਨ ਇਹ ਹੁੰਦਾ ਕਿ ਉਹ ਜਿੱਦ ਹੀ ਕਰਦਾ ਰਹਿੰਦਾ ਕਿ ਮੈਨੂੰ ਨੀਚੇ ਉਤਾਰੋ, ਬਾਹਰ ਲੈ ਕੇ ਜਾਓ। ਅਤੇ ਫਾਇਦਾ ਇਹ ਹੁੰਦਾ ਕਿ ਥੋੜ੍ਹਾ ਜਿਹਾ ਮਾਂ ਨੂੰ ਰਿਲੈਕਸ ਮਿਲ ਜਾਂਦਾ ਇਸ ਚੀਜ਼ ਤੋਂ, ਹੈ ਨਾ। ਅਤੇ ਇਸ ਤੋਂ ਬਾਅਦ ਦੇਖੋ ਜੀ, ਫਿਰ ਇਹਨੂੰ ਬਾਹਰ ਥੋੜ੍ਹਾ ਜਿਹਾ ਇਹਦਾ ਮਨ ਟਹਿਲਾਉਣ ਦੇ ਲਈ ਸੀਗਾ ਤਾਂ ਕੋਈ ਵੀ ਨਹੀਂ, ਫਿਰ ਇਹਨੂੰ ਮੈਂ ਨਾਲ ਹੀ ਅੰਦਰ ਲੈ ਆਈ ਸੀਗੀ 2 ਕੁ ਮਿੰਟ ਤੱਕ। ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ, ਕਿਉਂਕਿ ਬੱਚਿਆਂ ਦੇ ਨਾਲ ਨਾ ਫਿਰ ਕੰਮ ਲਗਾਤਾਰ ਨਹੀਂ ਹੁੰਦਾ। ਜੇ ਸੁੱਤੇ ਹੋਣ ਜਾਂ ਕੁਛ, ਫਿਰ ਆਪਾਂ ਰੈਗੂਲਰ ਕੰਮ ਕਰ ਸਕਦੇ ਹਾਂ। ਹੁਣ ਇੱਥੇ ਥੋੜ੍ਹਾ ਜਿਹਾ ਇਹਨੂੰ ਬਾਹਰ ਟਹਿਲ ਲਗਾ ਕੇ ਲਿਆਈ, ਫਿਰ ਮੈਂ ਝਾੜੂ ਪੋਚਾ ਕੀਤਾ ਅਤੇ ਇਸ ਤੋਂ ਬਾਅਦ ਝਾੜੂ ਲਗਾਇਆ, ਸੋਰੀ। ਇਸ ਤੋਂ ਬਾਅਦ ਫਿਰ ਹੁਣ ਖੁਸ਼ੀ ਨੇ ਅੱਜ ਰਵਨੀਤ ਨੂੰ ਨਵਾਇਆ ਅਤੇ ਇੱਥੇ ਇਹ ਰਵਨੀਤ ਨਹਾ ਕੇ ਆ ਗਈ ਹੈ। ਇਹ ਮੈਨੂੰ ਨਾ ਸੋਕਸ ਦਾ ਇਹ ਪੇਅਰ ਦੇ ਰਹੀ ਸੀਗੀ, ਕਹਿੰਦੀ ਮੇਰੇ ਇਹ ਵਾਲੀਆਂ ਪਾਓ। ਇਹਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਉਹ ਵਾਲੀਆਂ ਸੋਕਸ ਪਾਓ ਮੇਰੇ, ਬਟ ਉਹ ਇੱਕੋ ਹੀ ਪੈਰ ਪਿਆ ਸੀ ਇੱਥੇ ਇੱਕ ਅਲਮੀਰਾ ਦੇ ਵਿੱਚ ਹੋਣਾ, ਅਤੇ ਫਿਰ ਮੈਂ ਉਹ ਪਾਈਆਂ ਨਹੀਂ। ਇਹ ਖੁਸ਼ ਹੋ ਰਹੀ ਸੀ ਉਹਨੂੰ ਦੇਖ ਕੇ ਕਿ ਉਹੀ ਪਾਓ। ਬੱਚੇ ਆਏ ਵੀ ਬਸ ਇਹ ਤਾਂ ਹੁਣ ਇਹਨਾਂ ਲਈ ਕਹਿਣ ਲੱਗੇ ਕਿ ਇਹ ਪਾਓ, ਉਹ ਪਾਓ, ਹੈ ਨਾ। ਖੁਸ਼ੀ ਵੀ ਇਹੀ ਕਰਦੀ ਹੁੰਦੀ ਸੀ ਕਿ ਇਹ ਕੱਪੜਾ ਪਾ ਦਿਓ, ਉਹ ਪਾ ਦਿਓ। ਇਸ ਤੋਂ ਬਾਅਦ ਫਿਰ ਮੈਂ ਆ ਗਈ ਹਾਂ ਜੀ ਕਿਚਨ ਦੇ ਵਿੱਚ, ਭਾਂਡੇ ਭੁੰਡੇ ਧੋਏ ਆਪਣਾ ਸਾਰਾ ਕਲੀਨਿੰਗ ਕਰਨ ਤੋਂ ਬਾਅਦ। ਅਤੇ ਫਿਰ ਹੁਣ ਮੈਂ ਆ ਗਈ ਆਪਣਾ ਮੂੰਹ ਵਗੈਰਾ ਧੋ ਕੇ ਆਪਣੀ ਡੇਲੀ ਜਿਹੜੀ ਹੈਗੀ ਹੈ ਰੂਟੀਨ, ਸਕਿਨ ਕੇਅਰ ਜਿਹੜਾ ਹੁੰਦਾ ਡੇਲੀ ਦਾ। ਆਪਾਂ ਕੀ ਮਤਲਬ ਜ਼ਿਆਦਾ ਕੁਛ ਤਾਂ ਹੁੰਦਾ ਨਹੀਂ ਹੈ। ਮੋਇਸਚਰਾਈਜ਼ਰ ਲਗਾ ਕੇ ਫਿਰ ਇਸ ਤੋਂ ਬਾਅਦ ਮੈਂ ਲਗਾਈ ਹੈ ਸਨਸਕਰੀਨ। ਸਨਸਕਰੀਨ ਨਾਲ ਮਤਲਬ ਕਿ ਮੇਰਾ ਫੇਸ ਖਰਾਬ ਕਾਫੀ ਹੋ ਗਿਆ ਪਹਿਲੇ ਨਾਲੋਂ, ਅਤੇ ਫਿਰ ਮੈਨੂੰ ਸਨਸਕਰੀਨ ਲਗਾਉਣਾ ਮਸਟ ਹੈ ਕਿ ਸਨਸਕਰੀਨ ਲਗਾਉਣੀ ਹੈ।
ਇਸ ਤੋਂ ਬਾਅਦ ਫਿਰ ਲਿਪਸ ਵੀ, ਜਿਸ ਤਰ੍ਹਾਂ ਆਪਾਂ ਲਿਪਸਟਿਕ ਲਗਾਉਂਦੇ ਹਾਂ, ਲਿਪਸ ਬਲੈਕ ਹੋ ਜਾਂਦੇ ਆ ਨਾ, ਅਤੇ ਜੇ ਆਪਾਂ ਵੈਸਲੀਨ ਲਗਾ ਕੇ ਲਗਾਈਏ ਤਾਂ ਕਾਫੀ ਫਰਕ ਪੈ ਜਾਂਦਾ। ਮੈਂ ਕਾਫੀ ਦਿਨਾਂ ਤੋਂ ਇਹ ਕਰ ਰਹੀ ਹਾਂ ਅਤੇ ਮੈਨੂੰ ਫਰਕ ਵੀ ਹੈਗਾ ਇਸ ਚੀਜ਼ ਦਾ। ਵੈਸਲੀਨ ਲਗਾ ਕੇ ਫਿਰ ਲਿਪਸਟਿਕ ਲਗਾਓ। ਅਤੇ ਇਸ ਤੋਂ ਬਾਅਦ ਜੀ ਫਿਰ ਮੈਂ ਆਪਣਾ ਗੁੱਤ ਵਗੈਰਾ ਕਰਕੇ ਹੁਣ ਮੈਂ ਆ ਗਈ ਹਾਂ ਕਿਚਨ ਦੇ ਵਿੱਚ ਫਿਰ ਦੁਬਾਰਾ ਚਾਹ ਬਣਾਉਣ ਦੇ ਲਈ। ਮੈਂ ਚਾਹ ਬਣਾਈ ਦੁਬਾਰਾ, ਕਿਉਂਕਿ ਅੱਜ ਮਨ ਕਰ ਰਿਹਾ ਸੀਗਾ ਕਿ ਚਾਹ ਬਣਾਵਾਂ। ਹੁਣ ਇੱਥੇ ਫ੍ਰੀ ਹੋ ਕੇ ਮੈਂ ਪੀ ਰਹੀ ਸੀਗੀ ਚਾਹ, ਅਤੇ ਖੁਸ਼ੀ ਨੇ ਜਿਹੜੀ ਆਪਾਂ ਇਡਲੀ ਬਣਾਈ ਸੀ ਸਵੇਰੇ, ਉਹ ਥੋੜ੍ਹੀ ਜਿਹੀ ਪਈ ਸੀ। ਇਹ ਕਹਿੰਦੀ ਮੈਨੂੰ ਇਡਲੀ ਦੇ ਦਿਓ। ਇੱਥੇ ਮੈਂ ਰਵਨੀਤ ਨੂੰ ਸੁਆ ਦਿੱਤਾ ਸੀਗਾ, ਰਵਨੀਤ ਸੁੱਤੀ ਹੋਈ ਸੀਗੀ, ਤਾਂ ਹੀ ਅੱਜ ਮੈਂ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ, ਆਪਣੇ ਲਈ ਚਾਹ ਬਣਾਈ, ਕਿਉਂਕਿ ਜੇ ਇਹ ਜਾਗ ਰਹੀ ਹੁੰਦੀ ਨਾ ਤਾਂ ਫਿਰ ਇਹ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ। ਹਾਂਜੀ, ਤੇ ਹੁਣ ਇੱਥੇ ਮੈਂ ਅਤੇ ਖੁਸ਼ੀ ਆਪਣਾ ਇੰਜੋਏ ਕਰ ਰਹੇ ਹਾਂ ਚਾਹ ਦੇ ਨਾਲ। ਇਸ ਤੋਂ ਬਾਅਦ ਦੇਖੋ ਜੀ, ਫਿਰ ਇਹ ਉੱਠ ਗਈ ਸੀਗੀ, ਫਿਰ ਇੱਥੇ ਇਹਨਾਂ ਦੀ ਮਸਤੀ ਚੱਲਦੀ ਰਹਿੰਦੀ ਹੈ, ਇਹਨਾਂ ਦਾ ਸਾਰਾ ਦਿਨ ਇਹੀ ਰਹਿੰਦਾ। ਇਹ ਦੇਖੋ।
2 hours later.
ਖੁਸ਼ੀ ਬਣਾ ਕੇ ਲਿਆਈ ਅੱਜ ਮੇਰੇ ਲਈ ਚਾਹ।
शाबाश बेटा, बहुत बढ़िया मुन्ना।
Thank you ਖੁਸ਼ੀ। ਨਾਲ ਲੈ ਕੇ ਆਈ ਹੈ ਬਿਸਕਿਟ। Thank you Khushi.
Welcome.
ਤੇ ਰਵਨੀਤ ਨੂੰ ਆ ਗਈ ਇੱਥੇ ਨੀਂਦ। ਹੈਲਥ ਮੇਰੀ ਵੀ ਠੀਕ ਠੀਕ ਹੈ ਪਹਿਲਾਂ ਨਾਲੋਂ, ਥੋੜ੍ਹੀ ਜਿਹੀ ਡਾਊਨ ਹੀ ਲੱਗ ਰਹੀ ਹੈ। ਚਲੋ ਐਨੀਵੇਜ਼, ਖੁਸ਼ੀ ਇੰਨੇ ਪਿਆਰ ਨਾਲ ਚਾਹ ਬਣਾ ਕੇ ਲਿਆਈ ਹੈ, ਹੁਣ ਮੈਂ ਪੀਂਦੇ ਹਾਂ ਚਾਹ। ਤੁਸੀਂ ਵੀ ਆ ਜਾਓ, ਤੁਸੀਂ ਵੀ ਪੀ ਲਓ ਜਿਹਨੇ ਜਿਹਨੇ ਪੀਣੀ ਹੈ ਚਾਹ।